ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਗੱਭਣ ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ, ਇੱਕ ਬਾਈ ਕੋਲੇ ਤੋਕੜ ਗੱਭਣ ਵੈੜ ਟੌਪ ਕਲਾਸ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ ਕਿਵੇਂ ਚੱਲਦਾ ਕੰਮ ਕਾਰ?
ਪੂਰੇ ਵਧੀਆ ਡਾਕਟਰ। ਪੂਰਾ ਵਧੀਆ ਚੱਲੀ ਜਾਂਦਾ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਂ ਆਪਣਾ ਜੰਗ ਸਿੰਘ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਹੂੰ ਨੇੜੇ ਪਿੰਡ ਆਪਾਂ ਨੂੰ।
ਨੇੜੇ ਨਿਹਾਲ ਸਿੰਘ ਵਾਲਾ ਬਾਰਾਂ, ਭਦੌੜ ਅੱਠ ਆ।
ਹੂੰ
ਇਹ ਦੋਨੇ ਸ਼ਹਿਰਾਂ ਦੇ ਵਿਚਾਲੇ ਆਪਾਂ।
ਓਕੇ, ਮੋਬਾਈਲ ਨੰਬਰ ਬੋਲ ਦਿਓ।
ਸਤਾਸੀ ਦੋ ਅਠੱਤਰ ਜ਼ੀਰੋ ਇਕਾਨਵੇਂ ਚੁਰੰਜਾ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੈੜ ਆ, ਕਿਹੜਾ ਸੂਆ ਸੂੰਦੀ ਆ?
ਇਹਨੂੰ ਭਲਾ ਪਲੂਣ ਮੰਨ ਲੈ, ਭਲਾ ਅਗਲਾ ਦੂਜਾ ਮੰਨ ਲੈ।
ਓਕੇ, ਤੇ
ਵੀ ਮੁੜ ਕੇ ਅਗਲਾ ਕਹਿੰਦਾ ਯਾਰ ਪਲੂਣ ਆ ਗਈ ਹੈ ਨਾ, ਪਰ ਦੂਜਾ ਮੰਨ ਲੈ ਭਲਾ।
ਹੂੰ ਠੀਕ ਆ ਬਾਈ। ਤੇ ਕਿੰਨੇ ਕੁ ਦਿਨ ਲਊ ਫਿਰ?
ਹਾਂ, ਦਿਨ ਲੈ ਜੂ ਇਹ ਪੰਜ ਪੰਜ ਛੇ ਦਿਨ ਹਜੇ ਪਏ ਉਹਨਾਂ ਦੇ ਦੱਸਣ ਮੁਤਾਬਕ।
ਓਕੇ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ?
ਛੇ ਛੇ ਦੁੱਧ ਤਾਂ ਕਹਿੰਦੇ ਸੀ ਸੋਲਾਂ ਚ ਹੋਇਆ ਬਾਈ।
ਓਕੇ ਬਾਈ, ਆਰਡਰ ਕਮਾਲ ਆ ਹਨਾ, ਬਹੁਤ ਸੋਹਣਾ ਆਰਡਰ।
ਜਮਾ ਫਿਕਸ ਟਾਇਟ।
ਫੀਟਿੰਗ ਚੈੱਕ ਕਰ ਲਓ ਲੇਵੇ ਦੀ, ਕਮਾਲ ਦੀ। ਥਣ ਵੀ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹਾਂ, ਧਿਆਨ ਬਹੁਤ ਡਰਦੀ ਆ ਬਾਈ, ਡਰਦੀ ਆ।
ਖੋਲ ਦੇ ਮਾੜੀ ਤੋਰ ਕੇ, ਕੋਈ ਚੱਕਰ ਨਹੀਂ। ਥੋੜੀ ਜਾਗਦੀ ਆ ਬਾਈ। ਕੱਦ ਚੰਗਾ, ਬਰੀਡ ਚੰਗੀ ਆ, ਥਣ ਬਹੁਤ ਚੰਗਾ, ਕੱਲੀ ਕੱਚੀ ਕੱਚੀ ਆ। ਅੰਦਾਜ਼ਾ ਜਿਹੜਾ ਉਸ ਹਿਸਾਬ ਨਾਲ ਲਾਇਓ। ਫੇਸ ਦੀ ਬਿਊਟੀ ਕਮਾਲ ਦੀ ਆ। ਬਾਕੀ ਤੋਰਾ ਚੈੱਕ ਕਰ ਲਓ, ਤੋਰਾ ਵੀ ਕਰਮ ਵਾਲੀ ਦਾ ਇੱਕ ਨੰਬਰ ਆ। ਕਿਆ ਬਾਤ ਆ ਬਾਈ, ਕੱਚੀ ਕੱਚੀ ਆ ਜੰਗ ਹਲੇ। ਹੂੰ ਮੈਂ ਕਹਿੰਦਾ ਜਿੱਦੇ ਤਿਆਰ ਹੋ ਗਈ ਵੀਰੇ ਦੱਸੋਗੀ ਕਿ ਨਹੀਂ?
ਹਾਂ, ਬੰਡਾ ਹੀ ਪਾਉ। ਹਾਂ ਹਾਂ ਹਾਂ, ਤੇ ਇੱਕ ਨਾ ਐ ਮੇਰਾ ਵੀਰ ਐ ਨਾ ਕਰੇ ਬਣਾ ਦੇ, ਹੁਣ ਕੈਮਰਾ ਤੇਰਾ ਵੱਜੀ ਜਾਂਦਾ, ਲੈ ਕੱਦ ਦੇਖ ਲੈ।
ਹਾਂ, ਕੱਦ ਦਾ ਅੰਦਾਜ਼ਾ ਲਾਇਓ।
ਮੁੜ ਕੇ ਛੋਟਾ ਵੱਡਾ ਹਨਾ, ਉਹ ਆਪਦਾ ਦੇਖ ਲਓ ਹਨਾ।
ਸਹੀ ਆ ਬਾਈ, ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਹਾਂ, ਇਹ ਨਹੀਂ ਵੀ ਨਿੱਕਾ ਜਿਹਾ ਕੱਦ ਆ ਵੀ ਵੱਡਿਆਂ 'ਚ ਹੀ ਹੁੰਦੀ ਹੈ।
ਹੂੰ ਤੇ ਕੀ ਮੁੱਲ ਆ ਫਿਰ ਜਾਇਜ਼?
ਮੁੱਲ ਆਪਣੇ ਕਿਹੜੇ ਹੁੰਦੇ ਡਾਕਟਰ, ਤੈਨੂੰ ਪਤਾ ਹੀ ਆ, ਤੋਕੜਾਂ ਵਾਲੇ ਭਾ ਦਿੰਨੇ ਆਪਾਂ ਤਾਂ ਸੱਜਣਾ।
ਨਹੀਂ ਜਾਇਜ਼ ਹੀ ਹੁੰਦੇ। ਸਹੀ ਸਹੀ ਆ। ਹੂੰ
ਇਹ ਦੇਵਾਂਗੇ ਆਪਾਂ ਬਵੰਜਾ ਹਜ਼ਾਰ।
ਬਵੰਜਾ ਹਜ਼ਾਰ ਦੀ। ਮਾਨ ਤਾਨ ਮਾੜਾ ਮੋਟਾ।
ਹੋ ਜੂਗਾ, ਹੋ ਜੂਗਾ,
ਠੀਕ ਆ ਬਾਈ, ਜਮਾ ਜਾਇਜ਼ ਮੁੱਲ ਆ, ਬਵੰਜਾ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮਾਨ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਜ਼ਰੂਰ ਹੋ ਜਾਊਗਾ।
ਹੋ ਜੂਗਾ।
ਵੈੜ ਚੰਗੀ ਆ, ਕੱਲੀ ਕੱਚੀ ਕੱਚੀ ਆ, ਵੈੜ ਅੰਗ ਆ ਹਨਾ, ਕੋਈ ਬੁੱਢੀ ਜੀ ਨਹੀਂ ਹੈਗੀ ਕਿ ਨਹੀਂ?
ਹਾਂ ਬੱਸੀ ਆ। ਹਾਂ ਭਾਈ, ਬਲੂਨ ਮੰਨ ਲੈ ਗਏ ਆਪਾਂ ਤਾਂ ਪਹਿਲਾਂ ਕਿਹਾ, ਦੂਜਾ ਮੰਨ ਲੈ ਕੋਈ।
ਹੂੰ ਠੀਕ ਆ ਬਾਈ। ਹੂੰ ਕੱਲੀ ਕੱਚੀ ਕੱਚੀ ਆ, ਕੱਚੀ ਦੇ ਹਿਸਾਬ ਨਾਲ ਮੁੱਲ ਵੀ ਜਮਾ ਜਾਇਜ਼ ਹੀ ਰੱਖਿਆ ਬਾਈ ਨੇ। ਅੱਗੇ ਆ ਗਈ ਦੋ ਨੰਬਰ ਤੇ ਤੋਕੜ ਗੱਬਣ।
ਤੋਕੜ ਗੱਭਣਾ ਹੈ, ਪਹਿਲਾ ਸੂਆ ਸੂ ਕੇ ਦੂਜੇ ਲਈ ਗੱਭਣਾ ਹੈ।
ਕਿਹੜਾ ਸੂਆ, ਕਿੰਨੇ ਟਾਈਮ ਦੀ?
ਇਹ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆ,
ਓਕੇ, ਤੇ ਜਿਹੜਾ ਭਰਾ ਖਰੀਦੂ ਚੈੱਕ ਕਰਵਾ ਲੇ ਹਨਾ।
ਚੈੱਕ ਕਰਾ ਕੇ ਲੈ ਕੇ ਜਾਵੇ। ਇੱਥੇ ਆਪਾਂ ਮੈਂ ਬਾਅਦ ਚ ਲਾਂਭਾ ਨਹੀਂ ਹੋਣਾ। ਬਾਅਦ 'ਚ ਜੇ ਕੋਈ ਅਗਲੇ ਦੇ ਘਰੇ ਜਾ ਕੇ ਉਨੀ ਨੇ ਕਹਿੰਦੇ ਮੁੜ ਕੇ ਕਹਿੰਦਾ ਉਹ ਯਾਰ ਬਾਈ ਇਹਦਾ ਐਂ ਆ ਖਾਲੀ ਨਾ, ਇੱਥੇ ਆਵੇ, ਚਾਹੇ ਉੱਥੋਂ ਡਾਕਟਰ ਲਿਆਵੇ, ਗੱਡੀ ਇੱਥੋਂ ਕਰਾ ਦਾਂਗੇ ਜਿਹਨੇ ਲੈਣੀ ਆ, ਆਪਦੇ ਪਿੰਡੋਂ ਲਿਆਵੇ, ਇੱਥੋਂ ਵਾਲੇ ਨਹੀਂ ਯਕੀਨ ਨਹੀਂ ਇੱਥੋਂ ਕਰਾ ਲੇ।
ਸਹੀ ਆ। ਹੂੰ ਠੀਕ ਆ। ਓਕੇ, ਦੁੱਧ ਕਿੰਨਾ ਹੋ ਚੋਣ ਵਾਲਾ?
ਦੁੱਧ ਪੰਜ ਕਿਲੋ ਚੋ ਕੇ ਲਿਆਈ ਸੀ, ਹੁਣ ਡਾਕਟਰ ਆਪਾਂ ਤਿੰਨ ਨਹੀਂ ਕਹਿਣਾ, ਜਗ੍ਹਾ ਦਾ ਰਾਤ ਰਿੰਗੀ ਗਈ ਆ, ਹੁਣ ਹਟੀ ਆ ਰਿੰਗਣ।
ਦੋਨੇ ਟਾਈਮਾਂ ਦਾ?
ਹਾਂ, ਦੋਨੇ ਟਾਈਮਾਂ ਦਾ, ਹਾਂ ਤਿੰਨ ਆ, ਇਵੇਂ ਨਹੀਂ ਕਹਿਣਾ ਆਪਾਂ।
ਦੋਨੇ ਟਾਈਮਾਂ ਦਾ ਦੋਨੇ ਟਾਈਮਾਂ ਦਾ ਬਾਈ ਕਹਿੰਦਾ ਤਿੰਨ ਲੀਟਰ ਦੁੱਧ ਆਪਾਂ ਇਹ ਦੋ ਡੰਗ ਚੋ ਲਿਓ ਫੇਸ।
ਹੈ ਪੰਜ ਸੀ, ਪੰਜ ਹੀ ਦਊ ਦੋ ਦਿਨਾਂ ਨੂੰ ਟੈਕ ਕੇ ਜਦੋਂ।
ਓਕੇ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਕੱਦ ਚੰਗਾ, ਬਰੀਡ ਚੰਗੀ ਆ, ਦੁੱਧ ਤਾਂ ਮੰਨ ਕੇ ਚੱਲੋ ਬਾਈ ਟਾਈਮ ਪਾਸ ਜਾਈ ਕਰਾਊ, ਚਾਹ ਚੂਹ ਕਰਾਈ ਜਾਊ ਹਨਾ ਬਾਈ।
ਸੇਵਾ ਇਹਦਾ ਸੇ- ਹਜੇ ਟਾਈਮ ਪਿਆ ਹੈਗਾ, ਸੇਵਾ ਕਰਕੇ ਵਧਾ ਲੈ ਅਗਲਾ।
ਹਾਂ, ਵੀ ਊਂ ਚੱਲ ਆਇਆ ਵੀ ਗੱਭਣ ਆ ਹਨਾ, ਪਾਲ ਕੇ ਵੇਚਣੀ ਆ, ਚੰਗੇ ਰੁਪਈਏ ਵਟਾਊਗੀ ਕਿ ਨਹੀਂ।
ਹਾਂ
ਹੂੰ ਫੇਸ ਫੂਸ ਬੜਾ ਚੰਗਾ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ, ਲੰਮੀ ਲੰਮੀ ਵੇਖ ਕਿ ਨਹੀਂ।
ਹਾਂ, ਬ- ਬਾਹਲੀ ਲੰਮੀ ਆ ਤੇ ਅੱਧਾ ਅਗਲਾ ਕਹਿੰਦਾ ਐਚ ਐਫ ਨੂੰ ਵੀ ਕੱਟਦੀ ਆ, ਇੰਨੀ ਲੰਮੀ ਆ।
ਹਾਂ, ਸਹੀ ਗੱਲ ਆ ਬਾਈ। ਹੂੰ ਵਧਣ ਵਾਲੀ ਚੀਜ਼ ਆ, ਘਟਣ ਵਾਲੀ ਨਹੀਂ। ਹਾਂ, ਵੱਛੀ ਆ, ਹਜੇ ਵੱਛੀ ਹੋਈ ਆ, ਵੱਛੀ ਪਾਲਣ ਨੂੰ ਠੀਕ ਆ ਸਿਸਟਮ।
ਹਾਂ, ਬਾਕੀ ਹੈ ਬੱਸੀ ਆ ਡਾਕਟਰ ਦੇ। ਹਾਂ, ਇਧਰਲੀ ਪਿਓਰ ਪੰਜਾਬ ਵਾਲੀ ਆ।
ਹੂੰ ਫੇਸ ਫੂਸ ਦੇ। ਸਹੀ ਗੱਲ ਆ ਬਾਈ। ਕੀ ਮੁੱਲ ਆ ਫਿਰ ਜਾਇਜ਼ ਆ?
ਕੱਦ ਨਾ ਕੋਈ ਨਿੱਕਾ ਮੰਨੇ ਵੀ ਐਚ ਐਫ ਹੀ ਮੰਨੇ।
ਨਹੀਂ, ਕੱਦ ਨਹੀਂ ਛੋਟਾ ਹੈਗਾ, ਬਾਹਲੀ ਪਲੀ ਵੀ ਜਾਣ ਵਾਲੀ ਆ, ਲੰਮੀ ਲੰਮੀ ਬਹੁਤ ਹੈਗੀ।
ਹਾਂ, ਜਾਨ
ਕੀ ਮੁੱਲ ਆ ਸਰ ਜਾਇਜ਼ ਜ਼ਿਆਦਾ?
ਇਹ ਡਾਕਟਰ ਜਾਇਜ਼ ਦਾ ਮੁੱਲ ਆਪਾਂ ਦੇ ਦਾਂਗੇ, ਕਿਸੇ ਨੇ ਨਹੀਂ ਦੇਣੀ ਇੰਨੇ ਦੀ। ਕੋਲੇ ਆ ਕੇ ਜਦੋਂ ਦੇਖੂ ਜਾਂ ਤੈਨੂੰ ਵੀ ਪਤਾ ਗਾ ਨਾ, ਤੂੰ ਰੋਜ਼ ਵੀਡੀਓ ਨਾਲ।
ਠੀਕ ਆ, ਚਾਲੀ ਦੀ ਮਾਨਤਾਨ ਵਿੱਚੋਂ।
ਚਾਲੀ ਦੀ ਦੇ ਦਾਂਗੇ, ਬਾ ਮਾੜਾ ਮੋਟਾ ਹੋ ਜੂਗਾ।
ਠੀਕ ਆ ਬਾਈ, ਚਾਲੀ ਹਜ਼ਾਰ ਦੀ ਬੈਡ ਬਾਈ ਕਹਿੰਦਾ ਦੇ ਦਿਆਂਗੇ, ਬਾਕੀ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ। ਵੱਛੀ ਪਾਲਣ ਆ ਉਹ ਠੀਕ ਆ, ਵਧਣ ਵਾਲੀ ਚੀਜ਼ ਆ ਕਿ ਨਹੀਂ ਬਾਈ?
ਰੇਲ ਜਿਹੜੀ ਲੰਮੀ ਆ ਯਾਰ, ਤੂੰ ਦੇਖ ਲੰਮੀ ਡੂੰਘੀ ਤੇ ਗਾਂਹ ਨੂੰ ਰੁਪਈਏ ਰੁਪਈਏ ਆ, ਤੇ ਥਣ ਵੀ ਬਹੁਤ ਕੱਢਦੀ ਆ ਜਦੋਂ ਕਸਮਾ ਕਰਦੀ ਆ।
ਹੂੰ ਥਾਣ ਥੂਣ ਬਹੁਤ ਚੰਗਾ। ਸਹੀ ਗੱਲ ਆ ਬਾਈ। ਹੂੰ ਓਕੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਵੈੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।